ਗੱਲ ਉਦੋਂ ਦੀ ਆ ਜਦੋਂ ਮੈਂ 10ਵੀਂ ਜਮਾਤ ਵਿੱਚ ਪੜ੍ਹਦਾ ਸੀ। ਉਦੋਂ ਟੀਵੀ 'ਤੇ ਸ਼ਕਤੀਮਾਨ ਆਉਂਦਾ ਹੁੰਦਾ ਸੀ। ਉਹ ਦੋ ਰੋਲ ਕਰਦਾ ਸੀ, ਇੱਕ ਸ਼ਕਤੀਮਾਨ ਤੇ ਦੂਜਾ ਗੰਗਾਧਰ। ਮੇਰੇ ਵੀ ਗੰਗਾਧਰ ਵਾਂਗੂੰ 12 ਨੰਬਰ ਮੋਟੀ ਐਨਕ ਲੱਗੀ ਸੀ, ਜਿਸ ਕਰਕੇ ਮੇਰੀ ਜਮਾਤ ਦੇ ਬੱਚੇ ਤੇ ਹੋਰ ਪਿੰਡ ਆਲੇ ਵੀ ਮੈਨੂੰ ਗੰਗਾਧਰ ਕਹਿ ਕੇ ਛੇੜਦੇ ਸੀ। ਮੈਂ ਗੁੱਸੇ 'ਚ ਆ ਕੇ ਐਨਕ ਤੋੜ ਦਿੱਤੀ। ਮੈਂ ਘਰੇ ਆ ਕੇ ਆਪਣੀ ਬੇਬੇ ਕੋਲ ਰੋ-ਰੋ ਕੇ ਕਿਹਾ, ਮੈਨੂੰ ਐਨਕ ਬਣਵਾ ਕੇ ਦਿਓ। ਬੇਬੇ ਕਹਿੰਦੀ, ਦੋ-ਚਾਰ ਦਿਨ ਠਹਿਰ, ਬਣਵਾ ਦਿੰਨੇ ਆਂ। ਮੈਂ ਕਿਹਾ, ਮੈਨੂੰ ਹੁਣੇ ਬਣਵਾ ਕੇ ਦਿਓ, ਨਹੀਂ ਤਾਂ ਮੈਂ ਹੁਣੇ ਸਕੂਲੇ ਨਹੀਂ ਜਾਣਾ। ਬੇਬੇ ਕਹਿੰਦੀ, ਤੈਨੂੰ ਐਨਕ ਬਿਨਾਂ ਕੀ ਹੁੰਦਾ? ਮੈਂ ਕਿਹਾ, ਮੈਨੂੰ ਦੂਰ ਨਹੀਂ ਦਿਸਦਾ। ਬੇਬੇ ਕਹਿੰਦੀ, ਉਹ ਸੂਰਜ ਦੀਂਹਦਾ ਹੈ? ਕਿਹਾ, ਆਹੋ ਦੀਂਹਦਾ। ਬੇਬੇ ਫੇਰ ਕਹਿੰਦੀ, ਹੋਰ ਤੂੰ ਕਿੰਨੀ ਕੁ ਦੂਰ ਵੇਖਣਾ ਏ? ਮੈਂ ਕਿਹਾ, ਉਹ ਤਾਂ ਵੱਡਾ ਨਾਲੇ ਚਮਕਦਾ ਹੈ, ਉਹ ਤਾਂ ਸਾਰਿਆਂ ਨੂੰ ਦੀਂਹਦਾ। ਮੈਂ ਜਦੋਂ ਵੀ ਉਹ ਦਿਨ ਯਾਦ ਕਰਦਾਂ, ਮੇਰਾ ਆਪੇ ਹਾਸਾ ਨਿਕਲ ਆਉਂਦਾ ਹੈ।